ਵਰਤੋਂ ਕੀਤੀ ਜਾਵੇਗੀ। ਪੰਜਾਬ ਯੂਨੀਵਰਸਿਟੀ ਦੀ ਸੋਸ਼ਲ ਆਡਿਟ ਟੀਮ ਨੇ ਸਿਫਾਰਿਸ਼ ਕੀਤੀ ਹੈ। ਕੇਂਦਰੀ ਮਨੁੱਖੀ ਵਸੀਲਿਆਂ ਦੇ ਬਾਰੇ ਮੰਤਰਾਲੇ ਦੇ ਨਾਲ ਤੇਈ ਫਰਵਰੀ ਨੂੰ ਸਿੱਖਿਆ ਮਹਿਕਮੇ ਦੀ ਮੀਟਿੰਗ ਹੈ। ਮਿਡ-ਡੇਅ ਮੀਲ ਦੇ ਵਿੱਚ ਸੁਧਾਰ ਤੇ ਬਦਲਾਅ ਦੇ ਲਈ ਕੇਂਦਰੀ ਫੰਡਾਂ ਦੀ ਮੰਗ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮਿਡ-ਡੇਅ ਮੀਲ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ ਇੱਕ ਫੈਸਲਾ ਪੰਜਾਬ ਦੇ ਮੁੱਖ ਮੰਤਰੀ ਨੇ ਲਿਆ ਸੀ ਕਿ ਬੱਚਿਆਂ ਨੂੰ ਸਿਰਫ ਇੱਕੋ ਤਰੀਕੇ ਦਾ ਫਰੂਟ ਨਹੀਂ, ਸਗੋਂ ਮੌਸਮੀ ਫਰੂਟ ਦਿੱਤਾ ਜਾਵੇਗਾ। ਤੇ ਦੂਜਾ ਵੱਡਾ ਬਦਲਾਅ, ਜਿਹੜੇ ਭਾਂਡੇ ਵਰਤੇ ਜਾਂਦੇ ਨੇ ਉਸ ਦੇ ਵਿੱਚ ਐਲੂਮੀਨੀਅਮ ਦੇ ਭਾਂਡੇ ਹਟਾਏ ਜਾਣਗੇ ਔਰ ਸਟੀਲ ਜਾਂ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕੀਤੀ ਜਾਵੇਗੀ ਮਿਡ-ਡੇਅ ਮੀਲ ਬਣਾਉਣ ਦੇ ਲਈ ਜਾਂ ਉਸ ਨੂੰ ਬੱਚਿਆਂ ਨੂੰ ਪਰੋਸਣ ਦੇ ਲਈ, ਬੱਚਿਆਂ ਨੂੰ ਦੇਣ ਦੇ ਲਈ। ਪੰਜਾਬ ਯੂਨੀਵਰਸਿਟੀ ਦੀ ਸੋਸ਼ਲ ਆਡਿਟ ਟੀਮ ਨੇ ਇਸ ਮੁਤਲਕ ਸਿਫਾਰਿਸ਼ ਕੀਤੀ ਹੈ। ਮੇਰੇ ਸਹਿਯੋਗੀ ਪੰਕਜ ਕਪਾਹੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ। ਪੰਕਜ, ਭਾਂਡੇ ਬਦਲੇ ਜਾਣਗੇ ਮਿਡ-ਡੇਅ ਮੀਲ ਦੇ ਵਿੱਚ, ਸਟੀਲ ਜਾਂ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਹੋਵੇਗੀ ਮਿਡ-ਡੇਅ ਮੀਲ ਦੇ ਲਈ ਔਰ ਇਹ ਸਿਫਾਰਿਸ਼ ਕੀਤੀ ਗਈ ਹੈ ਸੋਸ਼ਲ ਆਡਿਟ ਟੀਮ ਦੇ ਵੱਲੋਂ। ਪੰਜਾਬ ਯੂਨੀਵਰਸਿਟੀ ਦੀ ਇਹ ਸੋਸ਼ਲ ਆਡਿਟ ਟੀਮ, ਕੀ ਕੁਝ ਜਾਣਕਾਰੀ ਮਿਲ ਪਾ ਰਹੀ?
ਦੇਖੋ, ਕਿਉਂਕਿ ਜਿਹੜੇ ਐਲੂਮੀਨੀਅਮ ਦੇ ਭਾਂਡੇ ਨੇ ਉਹ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਉਸ ਦੀ ਵਰਤੋਂ ਬੰਦ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਡਾਕਟਰ ਨੇ, ਜਿਹੜੇ ਹੈਲਥ ਐਕਸਪਰਟ ਨੇ, ਉਹ ਕਹਿ ਰਹੇ ਨੇ ਕਿ ਇਸ ਦੇ ਨਾਲ ਕੈਂਸਰ ਵਰਗੀ ਬਿਮਾਰੀ ਜਿਹੜੀ ਹੈ ਉਹ ਹੁੰਦੀ ਹੈ। ਔਰ ਇਸੇ ਵਜ੍ਹਾ ਕਰਕੇ ਘਰਾਂ 'ਚ ਵੀ ਜਿੱਥੇ ਬੰਦ ਕਰਵਾਏ ਜਾ ਰਹੇ ਨੇ, ਉੱਥੇ ਹੀ ਕਿਉਂਕਿ ਬੱਚੇ ਛੋਟੇ ਹੁੰਦੇ ਨੇ, ਉਮਰ ਘੱਟ ਹੁੰਦੀ ਹੈ ਔਰ ਐਲੂਮੀਨੀਅਮ ਦੇ ਭਾਂਡੇ ਉਹਨਾਂ ਨੂੰ ਨੁਕਸਾਨ ਕਰ ਸਕਦੇ ਨੇ। ਇਸੇ ਵਜ੍ਹਾ ਕਰਕੇ ਕੇਂਦਰ ਨੂੰ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਦਸ ਹਜ਼ਾਰ ਰੁਪਏ ਪ੍ਰਤੀ ਸਕੂਲ ਜਿਹੜਾ ਵਾ ਉਹ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਦੇਵੇ ਔਰ ਐਲੂਮੀਨੀਅਮ ਦੇ ਜਿਹੜੇ ਭਾਂਡੇ ਨੇ ਉਸ ਨੂੰ ਬਦਲ ਕੇ ਪਿੱਤਲ ਦੇ ਭਾਂਡੇ ਜਿਹੜੇ ਨੇ ਵਰਤੇ ਜਾਣ। ਇਹ ਜਿਹੜਾ ਵਾ ਮੰਗ ਕੀਤੀ ਗਈ ਹੈ ਔਰ ਇਸ ਦੇ ਲਈ ਸਿਫਾਰਿਸ਼ ਜਿਹੜੀ ਉਹ ਕੀਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੇਂਦਰ ਇਸ ਤੇ ਕੀ ਟੇਕ ਲੈਂਦੀ ਹੈ, ਕਿਉਂਕਿ ਮਿਡ ਡੇ ਸਕੀਮ ਜਿਹੜੀ ਹੈ ਉਹ ਕੇਂਦਰ ਦੇ ਅਧੀਨ ਆਉਂਦੀ ਹੈ ਔਰ ਕੇਂਦਰ ਦੀ ਸਕੀਮ ਦੇ ਤਹਿਤ ਹੀ ਜਿਹੜਾ ਵਾ ਇਹ ਬਕਾਇਦਾ ਤੌਰ ਤੇ ਇਹ ਇੱਕ ਮੰਗ ਉੱਠਣੀ ਸ਼ੁਰੂ ਹੋਈ ਸੀਗੀ ਕਈ ਸੂਬਿਆਂ ਦੇ ਵਿੱਚ ਕਿ ਐਲੂਮੀਨੀਅਮ ਦੇ ਭਾਂਡੇ ਜਿਹੜੇ ਉਹ ਬੱਚਿਆਂ ਦੀ ਸਿਹਤ ਖਰਾਬ ਕਰ ਸਕਦੇ ਨੇ।
ਜੀ ਜੀ ਜੀ
ਇਸ ਕਰਕੇ ਇਹ ਫੈਸਲਾ ਜਿਹੜਾ ਵਾ ਉਹ ਲਿੱਤਾ ਜਾ ਰਿਹਾ ਵਾ।
ਜੀ ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਸਭ ਤੋਂ ਅਹਿਮ ਇਹ ਹੈ ਕਿ ਐਲੂਮੀਨੀਅਮ ਦੇ ਭਾਂਡੇ ਕਿਉਂਕਿ ਹੁਣ ਘਰਾਂ ਵਿੱਚ ਵੀ ਨਹੀਂ ਵਰਤੇ ਜਾਂਦੇ ਔਰ ਇਸ ਕਰਕੇ ਹੁਣ ਸਕੂਲਾਂ ਤੋਂ ਵੀ ਇਹਨਾਂ ਨੂੰ ਹਟਾਇਆ ਜਾਵੇ।